ਸਾਧ ਕੀ ਸੋਭਾ ਸਾਧ ਬਣਿਆਈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਮੈਲ ਕੋਈ ਟੁੱਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਪਿੰਗਲ ਪਰਬਤ ਪਾਰ ਪਰੇ, ਖਾਲ ਚਤੁਰ ਬਕੀਤਾ। ਅੰਧਲੇ ਤੇ ਭਵਨ ਸੂਝਿਆ, ਗੁਰ ਭੇਟ ਪੁਨੀਤਾ। ਅੰਧਲੇ ਤੇ ਭਵਨ ਸੂਝਿਆ, ਗੁਰ ਭੇਟ ਪੁਨੀਤਾ। ਮੈਲ ਕੋਈ ਟੁੱਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ।
ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ। ਜੋ ਜੋ ਕੀਨੋ ਆਪਣੋ, ਤਿਸ ਅਭੈ ਦਾਨ ਦੀਤਾ। ਮੈਲ ਕੋਈ ਪੁੱਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਸਿੰਘ ਬਿਲਾਈ ਹੋਏ ਗਇਓ, ਤ੍ਰਿਨ ਮੇਰ ਕੀਤਾ। ਸ਼ਰਮ ਕਰਤੇ ਦਮ ਆਦਿ ਕੋ, ਤੇ ਗਣੀ ਨੀਤਾ। ਮੈਲ ਕੋਈ ਪੁੱਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮਹਿਮਾ ਸਾਧੂ।
ਸੰਗ ਕੀ ਸੁਨੋ ਮੇਰੇ ਮੀਤਾ। ਕਵਨ ਵਡਾਈ ਕਹਿ ਸਕੋ ਬੇਅੰਤ ਗੁਣੀਤਾ। ਕਰ ਕਿਰਪਾ ਮੋਹਿ ਨਾਮ ਦੇਹੋ, ਮੋਹਿ ਨਾਮ ਦੇਹੋ। ਕਰ ਕਿਰਪਾ ਕਿਰਪਾ ਮੋਹਿ ਨਾਮ ਦੇਹੋ। ਕਵਨ ਵਡਾਈ ਕਹਿ ਸਕੋ ਬੇਅੰਤ ਗੁਣੀਤਾ। ਕਰ ਕਿਰਪਾ ਮੋਹਿ ਨਾਮ ਦੇਹੋ, ਨਾਨਕ ਤਰਸ ਰੀਤਾ। ਮੈਲ ਕੋਈ ਕੋਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮੈਲ ਕੋਈ ਕੋਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਸੁਨੋ ਮੇਰੇ ਮੀਤਾ।
ਸੁਣੋ ਮੇਰੇ ਮੀਤਾ।
ਕਹਿੰਦਾ ਵੈਦ ਜੀ, ਐ ਸੋਚੋ ਤੁਸੀਂ ਵੀ ਜਿਹੜੇ ਬੰਦੇ ਦਾ ਟਾਈਮ ਹੀ ਥੋੜਾ ਰਹਿ ਗਿਆ, ਤਾਂ ਉਸ ਦਾ ਕਹਿੰਦੇ ਕੋਈ ਇਲਾਜ ਕਹਿੰਦੇ ਕਿਸ ਤਰ੍ਹਾਂ ਕਰ ਸਕਦੇ? ਤਾਂ ਇਸ ਤਰ੍ਹਾਂ ਕਹਿੰਦੇ ਜਦੋਂ ਦੱਸਿਆ ਗਿਆ, ਕਹਿੰਦਾ ਜੇ ਹੁਣ ਤੁਸੀਂ ਕਹਿੰਦਾ ਵੈਦ ਜੀ ਜਾਓਗੇ, ਤੁਹਾਡਾ ਕਹਿੰਦੇ ਅਪਮਾਨ ਹੋ ਜਾਊਗਾ ਕਹਿੰਦੇ। ਇਸ ਲਈ ਵੈਦ ਜੀ, ਮੈਂ ਚਾਹੁੰਦਾ ਤੁਸੀਂ ਕਹਿੰਦੇ ਆਪਦਾ ਅਪਮਾਨ ਨਾ ਕਰਵਾਓ। ਤੁਸੀਂ ਜਿਹੜਾ ਹੈ ਕਹਿੰਦੇ ਕੋਈ ਨਾ ਕੋਈ ਕਹਿੰਦਾ ਜੇ ਧਨ ਹੀ ਚਾਹੀਦਾ, ਧਨ ਕਹਿੰਦੇ ਮੈਂ ਤੁਹਾਨੂੰ ਇੱਥੋਂ ਦੇ ਦਿੰਦਾ। ਤਾਂ ਧਨ ਤੁਸੀਂ ਲੈ ਜਾਓ ਤੇ ਧਨ ਲਿਜਾ ਕੇ ਜਿਹੜਾ ਸੀਗਾ ਆਪਦਾ ਤੁਸੀਂ ਪ੍ਰਯੋਜਨ ਕਹਿੰਦੇ ਪੂਰਾ ਕਰ ਲਓ ਕਹਿੰਦੇ। ਤਾਂ ਅੱਗੇ ਕਹਿੰਦੇ ਧਰਮ ਦੇ ਨਾਲ ਹੀ ਕਹਿੰਦੇ ਉਸ ਕਾਂ ਨੇ ਦੱਸਿਆ, ਕਿਹਨੂੰ ਦੱਸਿਆ? ਵੈਦ ਜੀ ਨੂੰ ਦੱਸਿਆ। ਕਹਿੰਦੇ ਵੈਦ ਜੀ, ਜਿਹੜਾ ਬੰਦਾ ਸੰਸਾਰ 'ਚ ਆਉਂਦਾ ਹੈ ਨਾ, ਇੱਕ ਦਿਨ ਕਹਿੰਦੇ ਮਰ ਕੇ ਉਹਨੂੰ ਜਾਣਾ ਕਹਿੰਦੇ ਜ਼ਰੂਰ ਪੈਂਦਾ ਹੈ। ਇਹ ਸ੍ਰਿਸ਼ਟੀ ਦਾ ਨਿਯਮ ਹੈ, ਇਹਨੂੰ ਕੋਈ ਬਦਲ ਨਹੀਂ ਸਕਦਾ ਵੈਦ ਜੀ ਕਹਿੰਦੇ। ਤਾਂ ਬੜੇ ਧਿਆਨ ਨਾਲ ਸੁਣੋ ਕਿਸ ਤਰ੍ਹਾਂ ਵੈਦ ਜੀ ਕਹਿੰਦੇ ਨੂੰ ਸਮਝਾ ਰਹੇ ਨੇ, ਕਹਿੰਦੇ ਜਿਹੜਾ ਕਾਲ ਦੇਵਤਾ ਉਹ ਸਮਝਾ ਰਿਹਾ। ਸਾਡੀ ਸਥਿਤੀ ਵੀ ਇਹੀ ਹੈ ਕਹਿੰਦੇ, ਜਿਹੜਾ ਦੁਨੀਆ 'ਚ ਆਉਂਦਾ ਹੈ, ਇੱਕ ਨਾ ਇੱਕ ਦਿਨ ਕਹਿੰਦੇ ਦੁਨੀਆ 'ਚੋਂ ਉਸ ਨੂੰ ਜਾਣਾ ਪੈਂਦਾ ਕਹਿੰਦੇ। दुनिया में आए हो, लौट के भी जाना है।
दुनिया में आए हो, लौट के भी जाना है। दुनिया में आए हो, लौट के भी जाना है।
सदा के लिए तो जहां किसका ठिकाना है।
सदा के लिए तो यहाँ किसका ठिकाना है। सदा के लिए तो यहाँ किसका ठिकाना है।
दुनिया में आए हो, लौट के भी जाना है।
दुनिया में आए हो, लौट के भी जाना है। दुनिया में आए हो, लौट के भी जाना है।
सदा के लिए तो जहां किसका ठिकाना है।
सदा के लिए तो यहाँ किसका ठिकाना है। सदा के लिए तो यहाँ किसका ठिकाना है।
अच्छा भला था भी तो कैसे ये क्यों मर गया, अच्छा भला था अभी तो, कैसे ये
क्यों मर गया, अच्छा भला था अभी, कैसे क्यों मर गया।
ਕਹਿੰਦੇ ਦੇਖੋ, ਆਪਾਂ ਦੇਖਦੇ ਹਾਂ ਬੰਦਾ ਚੰਗਾ ਭਲਾ ਹੁੰਦਾ ਹੈ ਤੇ ਇੱਕਦਮ ਹੀ ਅਚਾਨਕ ਸੰਸਾਰ ਚੋਂ ਚਲਾ ਜਾਂਦਾ ਹੈ। ਤਾਂ ਲੋਕ ਕਈ ਤਾਂ ਹੀ ਕਹਿੰਦੇ ਹੈ, ਮੈਨੂੰ ਨਹੀਂ ਪਰਸੋਂ ਮਿਲਿਆ ਸੀ। ਕਿਸੇ ਨੂੰ ਤਾਂ ਪਰਸੋਂ ਮਿਲਿਆ ਹੁੰਦਾ ਹੈ, ਕਿਸੇ ਨੂੰ ਮਿਲ ਕੇ ਕੋਲੇ ਬੈਠਾ ਹੁੰਦਾ ਹੈ, ਜਾਂਦੇ ਦਾ ਪਤਾ ਨਹੀਂ ਲੱਗਦਾ ਨਾ। ਤਾਂ ਇਸੇ ਤਰ੍ਹਾਂ ਲੋਕ ਕਹਿੰਦੇ ਨੇ, अच्छा भला था अभी तो।
ਬਚਨ ਕਮਾਏ ਜਿਨ੍ਹਾਂ ਗੁਰੂ ਦੇ, ਬਚਨ ਕਮਾਏ ਜਿਨ੍ਹਾਂ ਗੁਰੂ ਦੇ, ਜਿੱਤ ਲਏ ਨੇ ਪੰਜੇ ਹੀ ਵਿਕਾਰ।
ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਓ ਆਤਮਾ ਬਣੇਗੀ ਪਰਮਾਤਮਾ, ਗੁਰੂ ਦੀ ਕਸੌਟੀ ਜਿਹੜੀ ਸਹਿ ਗਈ। ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ, ਉਸ ਨੂੰ ਲਕਾਈ ਫੇਰ ਕਹਿ ਗਈ। ਬ੍ਰਹਮ ਗਿਆਨੀ ਸੰਤ ਬਾਬਾ ਸਾਧ ਹੈ, ਉਸ ਨੂੰ ਲਕਾਈ ਫੇਰ ਕਹਿ ਗਈ।
ਓ ਸਦਾ ਹੀ ਉਹ ਜੱਗ ਵਿੱਚ ਜੀਵਦੇ, ਸਦਾ ਹੀ ਉਹ ਜੱਗ ਵਿੱਚ ਜੀਵਦੇ, ਮਨਾਂ ਤਾਈਂ ਲੈਣ ਜਿਹੜੇ ਮਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਰੱਬ ਤੋਂ ਕਰਾਉਣ ਸਾਧੂਕਾਰ।
ਸਾਰਾ ਦਿਨ ਬੰਦਗੀ ਕਮਾਵਦੇ, ਪੈਣ ਨੈਣ ਨੀਂਦਰਾਂ ਨਾ ਰਾਤ ਨੂੰ। ਚੌਂਕੜੇ ਸਜਾ ਕੇ ਗਾਉਣ ਕੀਰਤੀ, ਕਰ ਇਸ਼ਨਾਨ ਪਰਭਾਤ ਨੂੰ। ਚੌਂਕੜੇ ਸਜਾ ਕੇ ਗਾਉਣ ਕੀਰਤੀ, ਕਰ ਇਸ਼ਨਾਨ ਪਰਭਾਤ ਨੂੰ।
ਓ ਨਾਮ ਧਨ ਕਦੇ ਵੀ ਨਾ ਮੁੱਕਦਾ, ਨਾਮ ਧਨ ਕਦੇ ਵੀ ਨਾ ਮੁੱਕਦਾ, ਖਾਂਦਾ ਰਹੇ ਸਾਰਾ ਸੰਸਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਆਓ ਧੰਨਾ ਜੀ ਦੀ ਭਾਵਨਾ ਪਛਾਣ ਕੇ ਠਾਕੁਰ ਦਰਸ ਦੇਣ ਆਇਆ ਸੀ। ਹੋ ਕੇ ਪਰਤੱਖ ਭੋਗ ਲਾਂਵਦਾ, ਲੱਸੀ ਦਾ ਕਟੋਰਾ ਮੂੰਹ ਨੂੰ ਲਾਇਆ ਸੀ। ਹੋ ਕੇ ਪਰਤੱਖ ਭੋਗ ਲਾਂਵਦਾ, ਲੱਸੀ ਦਾ ਕਟੋਰਾ ਮੂੰਹ ਨੂੰ ਲਾਇਆ ਸੀ।
ਓ ਪਾਣੀ ਵਾਲੇ ਨੱਕੇ ਫੇਰ ਬੋਲਦਾ, ਪਾਣੀ ਨੱਕੇ ਫੇਰ ਮੋੜਦਾ, ਮੱਝੀਆਂ ਤੇ ਗਾਈਆਂ ਲਿਆ ਚਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ, ਰੱਬ ਤੋਂ ਕਰਾਉਣ ਸਾਧੂਕਾਰ।
ਓ ਕਾਰਜ ਸਵਾਰੇ ਕਈ ਕਬੀਰ ਦੇ, ਨਾਮਦੇਵ ਜੀ ਦੀ ਪਾਈ ਛਾਪਰੀ। ਸਾਧੂਆਂ ਦੇ ਨਗਰ ਪਵਿੱਤਰ, ਦੇਈ ਤਾਂ ਕਿਸੇ ਦੀ ਕੀ ਹੈ ਵਾਪਰੀ। ਸਾਧੂਆਂ ਦੇ ਨਗਰ ਪਵਿੱਤਰ, ਦੇਈ ਤਾਂ ਕਿਸੇ ਦੀ ਕੀ ਹੈ ਵਾਪਰੀ।
ਓ ਦੈਂਤ ਹਰਨਾਕਸ਼ ਨੂੰ ਮਾਰਿਆ, ਦੈਂਤ ਹਰਨਾਕਸ਼ ਨੂੰ ਮਾਰਿਆ, ਪਿਆਰਾ ਪ੍ਰਹਿਲਾਦ ਲਿਆ ਉਬਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਓ ਲੱਜਾ ਹੈ ਦਰੋਪਤੀ ਦੀ ਰੱਖਦਾ, ਭੀਲਣੀ ਦੇ ਜੂਠੇ ਬੇਰ ਖਾਵੰਦਾ। ਭਾਗੋ ਨੂੰ ਕਰਿੰਦਾ ਸਵੀਕਾਰ ਨਾ, ਲਾਲੋ ਨੂੰ ਗਲੇ ਦੇ ਨਾਲ ਲਾਵੰਦਾ। ਭਾਗੋ ਨੂੰ ਕਰਿੰਦਾ ਸਵੀਕਾਰ ਨਾ, ਲਾਲੋ ਨੂੰ ਗਲੇ ਦੇ ਨਾਲ ਲਾਵੰਦਾ।
ਓ ਉੱਠ ਕੇ ਸਿੰਘਾਸਣ ਤੋਂ ਦੌੜਿਆ, ਉੱਠ ਕੇ ਸਿੰਘਾਸਣ ਤੋਂ ਦੌੜਿਆ, ਤੱਕਿਆ ਸੁਦਾਮਾ ਜਦੋਂ ਯਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਓ ਬੈਂਕਾ ਗੁਰਜੰਟ ਸਿੰਘ ਲਿਖੇ ਕੀ, ਬੈਂਕਾ ਗੁਰਜੰਟ ਸਿੰਘ ਲਿਖੇ ਕੀ, ਵੇਦ ਵੀ ਨਾ ਮਹਿਮਾ ਤਾਈਂ ਜਾਣਦੇ। ਮਾਣਕ ਦੇ ਸੰਗ ਗੁਰਚੇਤ ਹੈ, ਠਾਕੁਰ ਦੇ ਗੁਣਾਂ ਨੂੰ ਬਿਆਨ ਦੇ। ਮਾਣਕ ਦੇ ਸੰਗ ਗੁਰਚੇਤ ਹੈ, ਠਾਕੁਰ ਦੇ ਗੁਣਾਂ ਨੂੰ ਬਿਆਨ ਦੇ।
ਓ ਲੱਜਾ ਰੱਖ ਲਵੇ ਗੁਰੂ ਆਪ ਹੀ, ਲੱਜਾ ਰੱਖ ਲਵੇ ਗੁਰੂ ਆਪ ਹੀ, ਕਵੀ ਰਹੇ ਕਾਵਿ ਨੂੰ ਉਚਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ। ਪਾਏ ਕੇ ਪ੍ਰੇਮ ਦੀਆਂ ਡੋਰੀਆਂ, ਰੱਬ ਤੋਂ ਕਰਾਉਣ ਸਾਧੂਕਾਰ।
ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ।
ਰੱਬ ਦੇ ਆ ਸਾਧੂਆਂ ਦਾ ਦਰਬਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਬੜੀ ਸੋਚ ਸੋਚ ਮੂੰਹੋਂ ਗੱਲ ਕੱਢਦੇ, ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ, ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ।
ਸਾਧੂਆਂ ਦੀ ਮੋੜਦਾ ਨਾ ਕਰਤਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਉਂਦੇ, ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਉਂਦੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਉਂਦੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਉਂਦੇ।
ਡੁੱਬਦੇ ਹੋਇਆਂ ਨੂੰ ਸਾਧੂ ਦਿੰਦੇ ਤਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਰਸਤਾ ਵਿਖਾਉਂਦੇ ਭੁੱਲੀ ਹੋਈ ਲੁਕਾਈ ਨੂੰ, ਇਹ ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ, ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ।
ਤਪਦੇ ਦਿਲਾਂ ਨੂੰ ਓਏ, ਤਪਦੇ ਦਿਲਾਂ ਨੂੰ ਸਾਧੂ ਦਿੰਦੇ ਠਾਰ ਜੀ।
ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਹਰ ਕੋਈ ਨੀ ਸੰਤਾਂ ਦੀ ਰਮਜ ਜਾਣਦਾ, ਹਰ ਕੋਈ ਨੀ ਸੰਤਾਂ ਦਾ ਪਿਆਰ ਮਾਣਦਾ, ਹਰ ਕੋਈ ਨੀ ਸੰਤਾਂ ਦਾ ਪਿਆਰ ਮਾਣਦਾ।
ਸਾਧੂਆਂ ਨੂੰ ਭਾਉਂਦਾ ਨਹੀਂ ਜੇ ਹੰਕਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਨੀਵਾਂ ਹੋ ਜੋ ਸਾਧੂ ਦੀ ਸ਼ਰਨ ਆਉਂਦਾ ਹੈ, ਨੀਵਾਂ ਹੋ ਜੋ ਸਾਧੂ ਦੀ ਸ਼ਰਨ ਆਉਂਦਾ ਹੈ, ਉਹ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਹੈ, ਉਹ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਹੈ।
ਮਿਲਦੇ ਪਦਾਰਥ ਇਹਨਾਂ ਤੋਂ ਚਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਦੁਨੀਆ ਦਾ ਭਲਾ ਸਾਧੂਆਂ ਨੇ ਲੋੜਿਆ, ਸਾਧੂਆਂ ਦਾ ਕਿਹਾ ਰੱਬ ਵੀ ਨਾ ਮੋੜਿਆ, ਸਾਧੂਆਂ ਦਾ ਕਿਹਾ ਰੱਬ ਵੀ ਨਾ ਮੋੜਿਆ।
ਵੱਡੇ ਭਾਗਾਂ ਵਾਲੇ ਸਾਧੂਆਂ ਦੇ ਯਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਨਾਲ ਜੁੜੇ ਹੈ ਸਰਦਾਰ ਗੁਰਜੀਤ ਸਿੰਘ ਜੀ, ਇੱਥੋਂ ਦੇ ਸਰਪੰਚ ਹੈ ਗਹਿਰੀ ਬੁੱਟਰ ਦੇ। ਸੋ ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ, ਜੋ ਅੱਜ ਸੰਤਾਂ ਮਹਾਂਪੁਰਸ਼ਾਂ ਦੀ ਸਾਲਾਨਾ ਬਰਸੀ ਮਨਾਈ ਗਈ ਹੈ ਤੇ ਰਾਮ ਨੌਮੀ ਦਾ ਪਾਵਨ ਪਵਿੱਤਰ ਦਿਹਾੜਾ ਮਨਾਇਆ ਗਿਆ। ਹਾਂ ਸਰਪੰਚ ਸਾਹਿਬ ਜੀ।
ਹਾਂਜੀ, ਜੋ ਸਾਡਾ ਇਹ ਟੱਲਾ ਸਾਹਿਬ ਹੈ, ਇਹ ਬਹੁਤ ਸਰਧਾ ਵਾਲਾ ਸਥਾਨ ਹੈ।
ਹਾਂਜੀ।
ਬਾਬਾ ਪਰਮੇਸ਼ਰ ਦਾਸ ਜੀ ਇੱਥੇ ਪੁਰਾਣੇ ਸਾਧੂ ਹੁੰਦੇ ਸੀ।
ਹਾਂਜੀ।
ਹੁਣ ਬਾਬਾ ਦੇਸਰਾਜ।
ਹੁਣ ਕਿਹੜੇ ਮਹਾਰਾਜ ਸੇਵਾ ਨਿਭਾ ਰਹੇ ਆ?
ਬਾਬਾ ਦੇਸਰਾਜ।
ਠੀਕ ਆ ਜੀ। ਤੇ ਮਹੰਤ ਸੁਖਦੇਵ?
ਸੁਖਦੇਵ ਸਿੰਘ ਇਹਨਾਂ ਦੇ।
ਸੁਖਦੇਵ ਦਾਸ ਜੀ, ਠੀਕ ਆ ਜੀ।
ਤੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਧੰਨਵਾਦ ਕਰਦਾ।
ਜੀ ਆਇਆਂ ਆਖਦੇ ਹੋ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਦਾਸ ਪਹੁੰਚਿਆ ਪਿੰਡ ਗਹਿਰੀ ਬੁੱਟਰ, ਜ਼ਿਲ੍ਹਾ ਬਠਿੰਡਾ ਦੇ ਵਿੱਚ, ਜਿੱਥੇ ਅੱਜ ਰਾਮ ਨੌਮੀ ਦਾ ਪਾਵਨ ਪਵਿੱਤਰ ਦਿਹਾੜਾ ਬੜੀ ਸ਼ਰਧਾ ਭਾਵਨਾ, ਬੜੇ ਧੂਮ ਧਾਮ ਦੇ ਨਾਲ, ਬੜੇ ਚਾਵਾਂ ਨਾਲ ਮਨਾਇਆ ਗਿਆ। ਉੱਥੇ ਸੰਤਾਂ ਮਹਾਂਪੁਰਸ਼ਾਂ ਦੀ ਸਾਲਾਨਾ ਬਰਸੀ ਬੜੀ ਸ਼ਰਧਾ ਭਾਵਨਾ ਮਨਾਈ ਗਈ ਹੈ ਤੇ ਜਿਸ ਵਿੱਚ ਅੱਜ ਜੋ ਚੱਲ ਰਹੇ ਸਪਤਾਹ ਦੇ ਭੋਗ ਪਾਏ ਗਏ, ਉਪਰੰਤ ਆਰਤੀ ਹੋਈ ਤੇ ਸਰਬੱਤ ਦਾ ਭਲਾ ਮੰਗਿਆ ਗਿਆ, ਪੰਗਤ ਲਗਾਈ ਗਈ, ਪੰਗਤ ਪੂਜਾ ਕੀਤੀ ਗਈ ਸੰਤਾਂ ਮਹਾਂਪੁਰਸ਼ਾਂ ਵੱਲੋਂ। ਸਾਡੇ ਸਤਿਕਾਰਯੋਗ ਪੰਡਤ ਵਿਪਨ ਸ਼ਰਮਾ ਜੀ, ਜਿਹੜੇ ਐਡਵੋਕੇਟ ਵੀ ਹੈ ਅਤੇ ਨਾਲ ਸੰਤ ਸਮਾਜ ਵਿੱਚ ਬੜਾ ਵੱਡਾ ਨਾਂ, ਤੇ ਆਪਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮੇਸ਼ਰ ਦਾਸ ਮਹਾਰਾਜ ਕੀ ਜੈ। ਅਸੀਂ ਅੱਜ ਸਾਰੀ ਸਾਧ ਸੰਗਤ ਗਹਿਰੀ ਬੁੱਟਰ ਟੱਲਾ ਸਾਹਿਬ ਤੇ ਮਹਾਰਾਜ ਸੰਤ ਦਾਸ ਜੀ ਦੀ ਸਮਾਧ ਤੇ, ਤੇ ਮਹਾਰਾਜ ਦੇਸਦਾਸ ਜੀ ਦੀ ਅਗਵਾਈ ਦੇ ਹੇਠ ਤੇ ਮਹਾਰਾਜ ਸੁਖਾਨੰਦ ਜੀ ਦੇ ਮਤਲਬ ਦਿਸ਼ਾ ਨਿਰਦੇਸ਼ ਦੇ ਅਨੁਸਾਰ ਸਾਰਾ ਪਿੰਡ, ਸਾਰੀ ਸਾਧ ਸੰਗਤ, ਸਾਰਾ ਸਾਧ ਸਮਾਜ ਅੱਜ ਇੱਥੇ ਮਹਾਰਾਜਾ ਪਰਮੇਸ਼ਰ ਦਾਸ ਜੀ ਦੇ ਮਤਲਬ ਆਏ ਇੱਥੇ ਹੈਗੇ।
ਠੀਕ ਹੈ ਜੀ।
ਸਾਰੇ ਪਿੰਡ ਦੇ ਜਿੰਨੇ ਵੀ ਭੈਣ ਭਰਾ, ਮਾਤਾਵਾਂ, ਬਜ਼ੁਰਗ, ਬੱਚੇ ਸਾਰੇ 3-4 ਦਿਨਾਂ ਤੋਂ ਲਗਾਤਾਰ ਇੱਥੇ ਸੇਵਾ ਕਰ ਰਹੇ ਆ। ਇੱਥੇ ਸ਼੍ਰੀਮਦ ਭਾਗਵਤ ਚੱਲ ਰਹੀ ਸੀ।
ਹਾਂਜੀ।
ਸਾਰਾ ਪਿੰਡ 4-5 ਦਿਨਾਂ ਤੋਂ ਪੂਰਾ ਮਤਲਬ ਸੇਵਾ ਕਰ ਰਿਹਾ ਹੈ, ਭਗਤੀ ਭਾਵ ਨਾਲ ਸਾਰੇ ਕੰਮ ਕਾਰਜ ਕਰ ਰਿਹਾ ਹੈ।
ਠੀਕ ਹੈ ਜੀ।
ਅੱਜ ਉਹਦਾ ਸਮਾਪਨ ਸੀਗਾ, ਜਿਸ 'ਚ ਸਾਰੇ ਪਿੰਡ ਨੇ ਵੱਧ ਚੜ੍ਹ ਕੇ ਹਿੱਸਾ ਲਿੱਤਾ, ਗਹਿਰੀ ਬੁੱਟਰ ਦੇ ਸਾਰੇ ਪਿੰਡ ਦੇ ਲੋਕਾਂ ਨੇ ਤੇ ਆਸ-ਪਾਸ ਦੇ ਪਿੰਡਾਂ ਦੇ ਵੀ ਸਾਰੇ ਲੋਕਾਂ ਨੇ, ਭੈਣ ਨੇ, ਭਰਾਵਾਂ ਨੇ, ਮਾਈਆਂ ਨੇ, ਸਭ ਨੇ ਪੂਰਨ ਯੋਗਦਾਨ ਦਿੱਤਾ। ਤੇ ਆਏ ਸਾਲ ਸਾਲਾਨਾ ਇੱਧਰ ਸਾਧ ਸੰਗਤ ਦੇ ਸੰਤਾਂ ਦੇ ਦਰਬਾਰ 'ਚ ਸਾਰਾ ਪਿੰਡ, ਸਾਰੇ ਆਸੇ-ਪਾਸੇ ਦੇ ਲੋਕ ਨਤਮਸਤਕ ਹੋਏ।
ਠੀਕ ਹੈ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਪੰਡਤ ਸ਼ਰਮਾ ਜੀ ਦਾ, ਐਡਵੋਕੇਟ ਸਾਹਿਬ ਜੀ ਦਾ, ਅਤੇ ਸਾਡੇ ਸਤਿਕਾਰਯੋਗ ਮਹੰਤ ਜੀ ਖੜੇ ਹੈ ਸੁਖਦੇਵ ਦਾਸ ਜੀ। ਸੋ ਜੀ ਆਇਆਂ ਕਹਿੰਦਾ ਦਾਸ ਮਲਕੀਤ ਸਿੰਘ ਮੱਲਣ, ਜ਼ਿਲ੍ਹਾ ਬਠਿੰਡਾ, ਗਹਿਰੀ ਬੁੱਟਰ ਤੋਂ ਵਿਸ਼ੇਸ਼ ਰਿਪੋਰਟ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੇ ਸਰਨਾ, ਸੰਤ ਹਮਾਰੀ ਓਟ ਸਥਾਨੇ, Sant Hamara ਗਹਿਣਾ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਅੱਜ ਦਾਸ ਪਹੁੰਚਿਆ ਪਿੰਡ ਗਹਿਰੀ ਬੁੱਟਰ, ਜ਼ਿਲ੍ਹਾ ਬਠਿੰਡਾ ਦੇ ਵਿੱਚ ਡੇਰਾ ਟੱਲਾ ਸਾਹਿਬ, ਜੋ ਜਿੱਥੇ ਅੱਜ ਰਾਮ ਨੌਮੀ ਦਾ ਪਾਵਨ ਪਵਿੱਤਰ ਦਿਹਾੜਾ ਮਨਾਇਆ ਗਿਆ, ਸੰਤਾਂ ਮਹਾਂਪੁਰਸ਼ਾਂ ਦੀ ਸਾਲਾਨਾ ਮਿੱਠੀ ਯਾਦ ਮਨਾਈ ਗਈ, ਸਾਲਾਨਾ ਭੰਡਾਰਾ ਕੀਤਾ ਗਿਆ, ਮਹਾਨ ਯੱਗ ਕੀਤਾ ਗਿਆ। ਸਾਡੇ ਬਹੁਤ ਹੀ ਸਤਿਕਾਰਯੋਗ ਇੱਥੋਂ ਦੇ ਮਹੰਤ ਦੇਸ ਦਾਸ ਜੀ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਮਹੰਤ ਸੁਖਦੇਵ ਦਾਸ ਜੀ ਸੋ ਪਹੁੰਚੇ ਆ। ਆਓ ਮਹੰਤ ਸੁਖਦੇਵ ਦਾਸ ਜੀ ਨਾਲ ਗੱਲਬਾਤ ਕਰਦੇ ਆ। ਮਹਾਰਾਜ ਜੀ, ਅੱਜ ਦੇ ਭੰਡਾਰੇ ਬਾਰੇ ਦੱਸੋ ਜੀ।
ਹਾਂਜੀ, ਅਸੀਂ 31 ਤਰੀਕ ਤੋਂ ਪ੍ਰਕਾਸ਼ ਕਰਾਇਆ ਸੀ ਸਪਤਾਹ।
ਹਾਂਜੀ।
ਤੇ 6 ਤਰੀਕ ਨੂੰ ਅੱਜ ਭੋਗ ਪਾਏ ਗਏ ਹਨ।
ਹਾਂਜੀ।
ਸੰਤ ਜੇ ਪੁੱਜੇ ਹਨ, ਮਹਾਂਪੁਰਸ਼ਾਂ ਦਾ ਸਾਰਿਆਂ ਦਾ ਜੀ ਆਇਆਂ ਕਹਿੰਦੇ ਆ ਜੀ ਸਾਰਿਆਂ ਨੂੰ।
ਹਾਂਜੀ।
ਹਾਂ ਹਾਂਜੀ, ਪਿੰਡ ਗਹਿਰੀ ਬੁੱਟਰ ਟੱਲਾ ਸਾਹਿਬ ਦੇ ਅਸੀਂ।
ਹਾਂਜੀ ਮਹਾਰਾਜ ਜੀ, ਤੇ ਕਿੰਨੇ ਕੁ ਸੰਤ, ਸਾਧੂ ਸੰਤ ਮਹਾਤਮਾ ਜਨ ਪਹੁੰਚੇ?
ਹਾਂਜੀ, ਚੰਗੇ ਪਹੁੰਚੇ, ਵੈਸੇ ਅਸੀਂ ਗਿਣਤੀ ਤਾਂ ਕਰੀ ਨਹੀਂ ਵੈਸੇ, ਤੇ ਸਾਰੇ ਵਿਚਾਰੇ ਜਿੰਨੇ ਮਹਾਂਪੁਰਸ਼ ਪਹੁੰਚੇ ਹੈ ਸਭ ਦਾ ਸਵਾਗਤ ਕਰਦੇ ਆ, ਜੀ ਆਇਆਂ ਕਹਿੰਦੇ ਆ ਜੀ ਸਭ ਨੂੰ। ਹਾਂਜੀ ਮਹਾਰਾਜ।
ਸੰਤਾਂ ਮਹਾਂਪੁਰਸ਼ਾਂ ਦੀ ਪੰਗਤ ਲਗਾਈ ਗਈ, ਪੰਗਤ ਪੂਜਾ ਕੀਤੀ ਗਈ।
ਹਾਂਜੀ, ਪੰਗਤ ਲਗਾਈ ਗਈ, ਪੂਜਾ ਕੀਤੀ ਗਈ, ਸਾਰਾ ਵਧੀਆ ਕੰਮ ਕਰਿਆ ਗਿਆ ਜੀ।
ਤੇ ਮਹਾਰਾਜ ਜੀ, ਆਉਂ ਦੱਸੋ ਵੀ ਇੱਥੇ ਜਿਹੜੀ ਸੰਗਤ ਹੈ ਪਿੰਡ ਗਹਿਰੀ ਬੁੱਟਰ ਤੋਂ ਆਉਂਦੀ ਹੈ ਜਾਂ ਇਲਾਕੇ ਭਰ ਚੋਂ ਆਉਂਦੀ ਹੈ?
ਹਾਂਜੀ, ਗਹਿਰੀ ਬੁੱਟਰ ਤੋਂ ਤਾਂ ਸਾਰਾ ਪਿੰਡ ਹੀ ਆਉਂਦਾ ਹੈਗਾ, ਵੈਸੇ ਬਾਹਰ ਦੇ ਵੀ ਬਹੁਤ ਆ ਰਹੇ ਆ, ਬਹੁਤ ਜ਼ਿਆਦਾ ਨਗਰ ਤੋਂ, ਕੋਈ ਬਾਹਰੇ ਆਪਣੇ ਬਠਿੰਡੇ ਜ਼ਿਲ੍ਹੇ ਤੋਂ ਲਾ ਲਓ।
ਹਾਂਜੀ।
ਮਾਨਸਾ ਤੋਂ, ਰਾਮਪੁਰ, ਸਾਰੇ ਆਉਂਦੇ ਆਪਣੇ ਸੇਵਾਦਾਰ ਬਹੁਤ ਜ਼ਿਆਦਾ ਆ, ਪਿੱਛੇ ਤੋਂ ਵੀ ਆਉਂਦੇ।
ਠੀਕ ਹੈ ਜੀ। ਸਾਡੇ ਸਤਿਕਾਰਯੋਗ ਮਹੰਤ ਸੁਖਦੇਵ ਦਾਸ ਜੀ, ਪਿੰਡ ਗਹਿਰੀ ਬੁੱਟਰ ਤੋਂ ਦਾਸ ਮਲਕੀਤ ਸਿੰਘ ਦੀ ਵਿਸ਼ੇਸ਼ ਰਿਪੋਰਟ, Sant Hamara gahina TV Channel. ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਅੱਜ ਡੇਰਾ ਟੱਲਾ ਸਾਹਿਬ ਪਿੰਡ ਗਹਿਰੀ ਬੁੱਟਰ ਜ਼ਿਲ੍ਹਾ ਬਠਿੰਡਾ ਵਿੱਚ ਦਾਸ ਪਹੁੰਚਿਆ ਹੈ, ਜਿੱਥੇ ਅੱਜ ਰਾਮਨੌਮੀ ਦਾ ਪਾਵਨ ਪਵਿੱਤਰ ਦਿਹਾੜਾ ਮਨਾਇਆ ਗਿਆ। ਉੱਥੇ ਸੰਤ ਮਹਾਂਪੁਰਸ਼ਾਂ ਦੀ ਸਾਲਾਨਾ ਮਿੱਠੀ ਯਾਦ ਮਨਾਈ ਗਈ, ਸਾਲਾਨਾ ਭੰਡਾਰਾ ਮਹਾਨ ਯੱਗ ਕੀਤਾ ਗਿਆ, ਜਿਸ ਵਿੱਚ ਬੜੀ ਦੂਰੋਂ ਦੂਰੋਂ ਸਾਧੂ ਸੰਤ ਮਹਾਤਮਾ ਜਨ ਪਹੁੰਚੇ। ਅੱਜ ਉਹਨਾਂ ਦੀ ਪੰਗਤ ਲਗਾਈ ਗਈ, ਪੰਗਤ ਪੂਜਾ ਉਹਨਾਂ ਨੂੰ ਮੰਨੀ ਛਕਾਈ ਗਈ। ਇੱਥੋਂ ਦੇ ਸਾਡੇ ਸਤਿਕਾਰਯੋਗ ਸ਼੍ਰੀਮਾਨ ਮਹੰਤ ਦੇਸਦਾਸ ਜੀ ਤੇ ਸਾਡੇ ਸਤਿਕਾਰਯੋਗ ਮਹੰਤ ਸੁਖਦੇਵ ਦਾਸ ਜੀ, ਸੋ ਉਹਨਾਂ ਵੱਲੋਂ ਜੀ ਆਇਆਂ ਆਖਿਆ ਗਿਆ। ਵੱਡੀ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਤੇ ਬਾਬਾ ਜੀ ਵੱਲੋਂ ਜੀ ਆਇਆਂ।
ਜੀ ਆਇਆਂ।
ਸੰਤਾਂ ਵੱਲੋਂ ਜੀ ਆਇਆਂ ਆਖਿਆ ਗਿਆ ਹੈ, ਵੱਡੀ ਗਿਣਤੀ ਸੰਗਤਾਂ ਪਹੁੰਚੀਆਂ ਹੈ। ਇੱਧਰ ਵੀਰ ਜੀ ਪਹੁੰਚੇ ਆ। ਵੀਰ ਜੀ, ਕਿਹੜੇ ਪਿੰਡੋਂ ਆਏ ਆ? ਠੀਕ ਹੈ ਜੀ। ਤੇ ਕਿਹੜੇ ਕਿਹੜੇ ਪਿੰਡੋਂ ਸੰਗਤ ਆਉਂਦੀ ਹੈ ਵੀ? ਜੋ ਮਹਾਂਪੁਰਖਾਂ ਨੇ ਦੱਸਿਆ ਕਿ ਪੰਜਾਬ, ਹਰਿਆਣਾ, ਰਾਜਸਥਾਨ ਚੋਂ ਦੂਰੋਂ ਦੂਰੋਂ ਸੰਗਤਾਂ ਆ ਕੇ ਹਾਜ਼ਰੀ ਭਰਦੀਆਂ, ਤੋ ਜੀ ਆਇਆਂ ਆਖਿਆ ਜਾਂਦਾ ਹੈ ਤੇ ਵੱਡੀ ਗਿਣਤੀ ਸੰਗਤਾਂ ਆ ਕੇ ਸੇਵਾ ਕਰ ਰਹੀਆਂ ਹਨ। ਜੰਗਲਾਂ 'ਚ ਮੰਗਲ ਲੱਗੇ ਪਏ ਹੈ। ਪਿੰਡ ਗਹਿਰੀ ਬੁੱਟਰ, ਜ਼ਿਲ੍ਹਾ ਬਠਿੰਡਾ।